ਅੰਤਰਰਾਸ਼ਟਰੀ ਕਬੱਡੀ ਖਿਡਾਰੀ ਫਰੋਤੀ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਇਆ ਹੈ ਤੇ ਡਾਕਟਰ ਦੇ ਕੋਲ 30 ਲੱਖ ਮੰਗਣ ਤੇ ਗੋਲੀ ਚਲਾਉਣ ਦਾ ਦੋਸ਼ ਹੈ ਪੁਲਿਸ ਅਧਿਕਾਰੀ ਜੁਨਾ ਦਾ ਇਹ ਕਹਿਣਾ ਹੈ ਕਿ ਫਰੋਤੀ ਰਹਿਣ ਦੇ ਲਈ ਇਸ ਡਾਕਟਰ ਦੇ ਘਰ ਤੇ ਗੋਲੀਆਂ ਚਲਾਈਆਂ ਗਈਆਂ ਪੁਲਿਸ ਅਧਿਕਾਰੀ ਡੀਐਸਪੀ ਦਿਹਾਤੀ ਤਿੰਨਦਰਜੀਤ ਸਿੰਘ ਨੇ ਦੱਸਿਆ ਕਿ ਮੁਲਜ਼ਮ ਦੀ ਪਛਾਣ ਗੁਰਲਾਲ ਸਿੰਘ ਪਿੰਡ ਸੋਹਲ ਤਰਨਤਾਲਨ ਦੇ ਵਾਸੀ ਵਜੋਂ ਹੋਈ ਹੈ ਤੇ ਦੱਸਿਆ ਗਿਆ ਹੈ ਕਿ ਇਸ ਕੋਲੋਂ ਇੱਕ ਪਿਸਤੌਲ ਤੇ ਇੱਕ ਮੈਗਜ਼ੀਨ ਵੀ ਬਰਾਮਦ ਹੋਈ ਹੈ ਪੁਲਿਸ ਦਾ ਇਹ ਕਹਿਣਾ ਹੈ ਕਿ ਲੁਪੋਕੇ ਦੇ ਪਿੰਡ ਫਿਰ ਲੋ ਵਾਲੀ ਦੇ ਡਾਕਟਰ ਯੂਵਰਾਜ ਨੰਦਾ ਦੇ ਘਰ ਤੇ ਨੰਬਲੋ ਗੋਲੀਆਂ ਚਲਾਈਆਂ ਗਈਆਂ ਤੇ ਇਸ ਮਾਮਲੇ ਦੇ ਵਿੱਚ 6 ਦੇ ਕਰੀਬ ਲੋਕ ਸ਼ਾਮਲ ਜਿਨ੍ਹਾਂ ਵਿੱਚੋਂ ਇੱਕ ਦੀ ਗ੍ਰਿਫਤਾਰੀ ਹੋਈ ਹੈ ਗੁਰਲਾਲ ਦੇ ਬਾਕੀ ਸਾਥੀਆਂ ਦੀ ਪਾਲ ਕੀਤੀ ਜਾ ਰਹੀ ਹੈ ਪਰ ਅਧਿਕਾਰੀਆਂ ਦਾ ਇਹ ਕਹਿਣਾ ਕਿ ਤਿੰਨ ਸਾਥੀ ਹੋਰ ਵੀ ਖਿਡਾਰੀ ਨੇ ਉਹਨਾਂ ਦੀ ਗ੍ਰਿਫਤਾਰੀ ਅਜੇ ਬਾਕੀ ਹੈ ਤਾਂ ਅਮ੍ਰਿਤਸਰ ਦੇ ਹਾਤੀ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ ਜਿੱਥੇ ਡਾਕਟਰ ਤੋਂ ਫਿਰੋਤੀ ਮੰਗਣ ਵਾਲਾ ਇਹ ਜਿਹੜਾ ਸ਼ੱਕ ਸੇ ਕਾਬੂ ਹੋਇਆ ਜੋ ਕਿ ਕਬੱਡੀ ਖਿਡਾਰੀ ਦੱਸਿਆ ਜਾ ਰਿਹਾ ਹੈ ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਸ ਅਗਲੀ ਕਾਰਵਾਈ ਕਰ ਰਹੀ ਹੈ ਇਹ ਮਿੱਤੀ 4 6 25 ਨੂੰ ਅ ਰਾਤ ਕਰੀਬ ਸਵਾ 10 ਵਜੇ ਇਹ ਡਾਕਟਰ ਜਿਵਰਾਜ ਨੰਦਾ ਜਿਹੜੇ ਕਿ ਭੀਲੋਵਾਲੀ ਦੇ ਰਹਿਣ ਵਾਲੇ ਆ ਇਹਨਾਂ ਦੇ ਘਰ ਦੇ ਬਾਹਰ ਅ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੀ ਆ ਉਹ ਗੋਲੀਆਂ ਚਲਾਈਆਂ ਗਈਆਂ ਸੀ ਜੋ ਕਿ ਪਹਿਲਾਂ ਫੋਨ ਦੇ ਜਰੀਏ ਇਹਨਾਂ ਪਾਸੋਂ ਜਿਹੜਾ ਵਾ ਉਹ 30 ਲੱਖ ਦੀ ਡਿਮਾਂਡ ਕੀਤੀ ਗਈ ਸੀ ਤੇ ਜਿੱਦੇ ਚੱਲਦੇ ਆ ਜਿਹੜਾ ਵਾ ਇਹ ਵਿਅਕਤੀਆਂ ਵੱਲੋਂ ਜਿਹੜਾ ਵਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਜਿੱਤੇ ਮੁਕਦਮਾ ਦਰਜ ਕਰਦੇ ਹੋਏ ਸਾਡੇ ਐਸ ਐਚ ਓ ਲੋਕੋ ਕੇ ਸ਼੍ਰੀਮਾਨ ਸੁਭਾ ਗੱਜੀ ਉਹਨਾਂ ਨੇ ਆਪਣੀ ਟੀਮ ਦੇ ਨਾਲ ਬੜੀ ਮਿਹਨਤ ਕਰਕੇ ਟੈਕਨੀਕਲ ਤੌਰ ਤੇ ਜਿਹੜਾ ਵਾ ਇਹ ਮਕਦਮੇ ਨੂੰ ਟਰੇਸ ਕੀਤਾ ਤੇ ਇਹਦੇ ਵਿੱਚ ਜਿਹੜਾ ਵਾ ਇਸ ਵਾਰਦਾਤ ਦੇ ਵਿੱਚ ਇੱਕ ਜਿਹੜਾ ਹੈਗਾ ਵਾ ਨੌਜਵਾਨ ਗੁਰਲਾਲ ਸਿੰਘ ਪੁੱਤਰ ਮਖਤਾਰ ਸਿੰਘ ਵਾਸੀ ਸੋਲ ਜਿਹੜਾ ਤਰਨਤਾਰਨ ਉਹਨੂੰ ਇੱਕ 30 ਬੋਰ ਦੇ ਪਿਸਟਲ ਦੋ ਮੈਗਜ਼ੀਨ ਆ ਤੇ ਜਿਹੜੀ ਵਾਰਦਾਤ ਦੇ ਵਿੱਚ ਗੱਡੀ ਵਰਤੀ ਹੋਈ ਸੀਗੀ ਉਹ ਜਿਹੜਾ ਵਾ ਉਹ ਗ੍ਰਫਤਾਰ ਕੀਤਾ ਸਰ ਕਿੰਨੇ ਬੰਦੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ ਗ੍ਰਿਫਤਾਰ ਹੋਏ ਨੇ ਤੇ ਕੇਸ ਦੇ ਵਿੱਚ ਕਿੰਨੇ ਬੰਦੇ ਆ ਜਿਹੜਾ ਤਫਤੀਸ਼ ਦੌਰਾਨ ਗੱਲ ਸਾਹਮਣੇ ਆਈ ਆ ਕਿ ਇਸ ਵਾਰਦਾਤ ਦੇ ਵਿੱਚ ਕੁੱਲ 6 ਜਿਹੜੇ ਆ ਉਹ ਵਿਅਕਤੀ ਸ਼ਾਮਿਲ ਸੀਗੇ ਜਨ੍ਹਾਂ ਵਿੱਚੋਂ ਇੱਕ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਨੂੰ ਜਿਹੜਾ ਵਾ ਉਹ ਜਲਦੀ ਗ੍ਰਿਫਤਾਰ ਕੀਤਾ ਜਾਵੇ ਸਰ ਹੁਣ ਤੱਕ ਕਿੰਨੇ ਕੁ ਲੋਕਾਂ ਕੋਲ ਫਰੋਤੀਆਂ ਮੰਗ ਚੁੱਕੀਆਂ ਨੇ ਜੀ ਇਹ ਜੇ ਸਾਡੀ ਜਿਹੜੀ ਆ ਇਹ ਜਾਂਚ ਚੱਲ ਰਹੀ ਆ ਤਰਮਾਨ ਦੇ ਦੌਰਾਨ ਹੋਣਗੇ ਇਸ ਤੋਂ ਪਹਿਲਾਂ ਵੀ ਜਿਹੜਾ ਵਾ ਇਸੇ ਡਾਕਟਰ ਸਾਹਿਬ ਕੋਲ ਜਿਹੜਾ ਵਾ ਹੈਗੀ ਹੈ ਇਹਨਾਂ ਨੇ ਐਫਰੋਤੀ ਦੀ ਮੰਗ ਕੀਤੀ ਸੀ ਤੇ ਸਰ ਫਰੋਤੀ ਜਿਹੜੀ ਆ ਡਾਕਟਰ ਸਾਹਿਬ ਵੱਲੋਂ ਜਦੋਂ ਮੰਗੀ ਗਈ ਆ ਫਿਰ ਤੁਹਾਡੇ ਤੱਕ ਤਲਾਫ ਕੀਤੀ ਆ ਜਦ ਕਿਦੋਂ ਇਹਨਾਂ ਨੇ ਫੈਲਿੰਗ ਕੀਤੀ ਆ ਫਰੋਤੀ ਮੰਗਣ ਤੋਂ ਕਿੰਨੇ ਦਿਨ ਬਾਅਦ ਫੈਲੋ ਹੋਈ ਆ ਜੀ ਇਹ ਜਦੋਂ ਵਾਰਦਾਤ ਹੁੰਦੀ ਆ ਉਦੋਂ ਹੀ ਸਾਡੇ ਧਿਆਨ ਦੇ ਵਿੱਚ ਇਹ ਗੱਲ ਜਿਹੜੀ ਆਉਂਦੀ ਆ ਪਹਿਲਾ ਇਹ ਸਾਡੇ ਧਿਆਨ ਦੇ ਵਿੱਚ ਜਿਹੜੀ ਆ ਇਹ ਗੱਲ ਨਹੀਂ ਸੀ ਹੈਗੀ ਜਿਸ ਤੇ ਅਸੀਂ ਫੌਰੀ ਤੌਰ ਤੇ ਜਿਹੜਾ ਵਾ ਉਹ ਮੁਕਦਮਾ ਦਰਜ ਕਰਕੇ ਤੇ ਇਹਦੀ ਜਿਹੜੀ ਆ ਇਹ ਕਾਰਵਾਈ ਕੀਤੀ ਆ ਇਹਦੇ ਵਿੱਚ ਹੁਣ ਤੱਕ ਜਿਹੜੇ ਵਾਰਦਾਤ ਦੇ ਵਿੱਚ ਸ਼ਾਮਲ ਨੇ ਉਹ ਵਿਅਕਤੀ ਜਿਹੜੇ ਨਾਮਜ਼ਦ ਹੋ ਚੁੱਕੇ ਨੇ ਜਿਨ੍ਹਾਂ ਨੂੰ ਬੜੀ ਜਲਦੀ ਅਸੀਂ ਗ੍ਰਿਫਤਾਰ ਕਰਾਂ ਗੁਰਲਾਲ ਸਿੰਘ ਜਿਹੜਾ ਕਿੱਤੇ ਵਜੋਂ ਕੀ ਕਰਦਾ ਹੈ ਜੀ ਇਹ ਕਬੱਡੀ ਖਿਡਾਰੀ ਹੈ ਜੀ ਆ ਕਾਫੀ ਜਦਾ ਜਿਹੜਾ ਵਾ ਉਹ ਨਾਂ ਆ ਕਬੱਡੀ ਦੇ ਵਿੱਚ ਇਹ 16 ਪਿੰਡ ਤਰਨਤਾਰਨ ਦਾ ਰਹਿਣ ਵਾਲਾ ਸਰ ਬਾਕੀ ਵੀ ਜਿਹੜੇ ਨਾਲ ਤੁਸੀਂ ਪੰਜ ਬੰਦੇ ਦੱਸੇ ਉਹ ਸਾਰੇ ਇਹਦੇ ਨਾਲ ਖਿਡਾਰੀ ਨੇ ਕਿ ਜਾਂ ਵੱਖ-ਵੱਖ ਕਿਤੇ ਦੇ ਬੰਦੇ ਨੇ ਲੋਕ ਆ ਇਹਨਾਂ ਵਿੱਚ ਤਿੰਨ ਜਿਹੜੇ ਹੈਗੇ ਆ ਉਹ ਹੁਣ ਤੱਕ ਜਿਹੜਾ ਸਾਨੂੰ ਪਤਾ ਵੀ ਉਹ ਤਿੰਨ ਤੇ ਜਿਹੜੇ ਆ ਉਹ ਖਿਡਾਰੀ ਹੈਗੇ ਨੇ ਬਾਕੀ ਜਦੋਂ ਅਰੈਸਟ ਕਰਾਂਗੇ ਫਿਰ ਪਾਨੂੰ ਪਤਾ ਲੱਗੂ ਪਤਾ ਨਾ ਸੂਤਰਾਂ ਤੋਂ ਪਤਾ ਲੱਗਿਆ ਕਿ ਇਹ ਬੰਦਾ ਵਿਦੇਸ਼ ਭਰ ਦੰਦੀ ਫਰਾਗ ਦੇ ਵਿੱਚ ਸੀ ਕੋਈ ਇਦਾਂ ਦੀ ਗੱਲਬਾਤ ਹੈਗੀ ਐ ਜੀ ਆ ਇਹ ਕੋਈ ਇੰਟਰਨੈਸ਼ਨਲ ਖਿਡਾਰੀ ਆ ਇਹਦੇ ਵੀਜੇ ਵਗੈਰਾ ਤੇ ਲੱਗੇ ਹੀ ਨਹੀਂ ਪਰ ਕੋਈ ਇਹੋ ਜੀ ਗੱਲ ਜਿਹੜੀ ਆ ਉਹ ਸਾਨੂੰ ਨਹੀਂ ਅਜੇ ਸਾਹਮਣੇ ਆਈ ਕਿ ਹਾਂ ਇਹ ਭੰਜਨ ਦੀ ਫਰਾਗ 'ਚ ਸਰ ਜੀ ਇਤਕੋ ਥਿਆਰ ਫੜਿਆ ਗਿਆ ਉਹ ਆਪਣਾ ਸੀ ਲਾਇਸੈਂਸੀ ਕਿ ਜਾਂ ਨਜਾਇਜ਼ੀ ਦੀ ਨਹੀਂ ਜੀ ਨਜਾਇਜ਼ ਤੀਪ ਹੋਰ ਦਾ ਪਿਸਤਲ ਹੈ ਹਾਂਜੀ ਕੋਈ ਪੁੱਛਦੇ ਸੀ ਦੱਸਿਆ ਕਿ ਕਿੱਥੋਂ ਆਇਆ ਉਹ ਤੇ ਆਹ ਹਾਂਜੀ ਦੱਸਿਆ ਵਾ ਕਿ ਮੈਨੂੰ ਕਿਸ ਜਿਹੜਾ ਵਾ ਉਹ ਨਵਨਾ ਦੇ ਆ ਵਿਦੇਸ਼ ਦੇ ਵਿੱਚ ਹੈਗਾ ਕੋਈ ਨਵ ਨਾਂ ਦਾ ਕਿ ਉਹਨੇ ਮੈਨੂੰ ਜਿਹੜਾ ਇਹ ਭੇਜਿਆ ਸੀਗਾ ਪਰ ਫਿਰ ਵੀ ਅਹੀਂ ਜਿਹੜਾ ਵਾ ਇਹ ਸਾਡੇ ਕੋਲ ਹਾਲ ਦੀ ਘੜੀ ਡਿਮਾਂਡ ਤੇ ਹੈਗਾ ਤੇ ਨਘਾਈ ਨਾ ਪੁੱਜ ਕੇ ਇਸ ਕਰਕੇ ਜਿਹੜਾ ਵਾ ਇਹਦੀ ਤਹ ਤੱਕ ਪਹੁੰਚਿਆ ਜਾਵੇਗਾ